ਕੇਂਦਰੀ ਟ੍ਰੇਡ ਯੂਨੀਅਨ ਦੇ ਸਾਂਝੇ ਮੰਚ ਅਤੇ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਉੱਪਰ ਅੱਜ ਇੱਥੇ ਅੰਮ੍ਰਿਤਸਰ ਬੱਸ ਸਟੈਂਡ ਵਿਖੇ ਵਿਸ਼ਾਲ ਰੋਸ ਰੈਲੀ ਕੀਤੀ ਗਈ। ਰੋਸ ਪ੍ਰਦਰਸ਼ਨ ਨੂੰ ਇੰਟਕ, H M S, C two, C T U Punjab, INTUC ਅਤੇ ਸੰਯੁਕਤ ਕਿਸਾਨ ਮੋਰਚੇ ਵਿੱਚ ਸ਼ਾਮਿਲ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਸੰਬੋਧਨ ਕੀਤਾ, ਜਿਨ੍ਹਾਂ ਵਿੱਚ ਬੰਤ ਸਿੰਘ ਬਰਾੜ, ਅਮਰਜੀਤ ਸਿੰਘ ਆਂਸਲ, ਸੁੱਚਾ ਸਿੰਘ ਅਜਨਾਲਾ, ਕੁਲਵੰਤ ਸਿੰਘ ਬਾਵਾ, ਸੁਰਿੰਦਰ ਸ਼ਰਮਾ। ਅੰਮ੍ਰਿਤਸਰ ਸੇ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਇਸ ਸਰਕਾਰ ਨੂੰ ਚਲਦਾ ਕਰੋ, ਚਲਦਾ ਕਰੋ, ਚਲਦਾ ਕਰੋ। ਅੱਛਾ ਚਲੋ, ਵੇਖੋ, ਟਾਈਮ ਬਹੁਤ ਥੋੜਾ ਮਿਲਿਆ। ਮੇਰੇ ਵੀਰ ਨੇ ਕਿਹਾ ਦੇਣਾ ਕਿ ਲਾਉਣਾ ਵੀ ਥੋੜਾ ਥੋੜਾ ਟਾਈਮ ਚਾਹੀਦਾ। ਜਥੇਬੰਦੀਆਂ ਬਹੁਤ ਨੇ। ਸਾਡੇ ਮੇਨ ਮੇਨ ਮੁੱਦੇ ਸੁਣ ਲਓ। ਹੁਣ ਇੱਕ ਨਵਾਂ ਹੀ ਕੰਮ।
ਕਿਰਪਾ ਕਰਨ। ਉਹਨਾਂ ਤੋਂ ਬਾਅਦ ਭੈਣ ਜੀ ਜਸਪਾਲ ਕੌਰ ਜੀ। ਵੇਖੋ, ਮੇਰੇ ਵਾਸਤੇ ਦੀ ਕੋਈ ਗੱਲ ਨਹੀਂ ਹੈ, ਕਮੇਟੀ ਸਾਰੀ ਅਗਾੜੀ ਬੈਠੀ ਹੈ ਤੇ ਤਰ੍ਹਾਂ ਤੁਹਾਡੀ ਕਮੇਟੀ ਕਹੀ ਜਾਂਦੀ ਹੈ, ਜਿਹਨੂੰ ਟਾਈਮ ਦੇਣਾ ਮੈਂ ਉਹਦੇ ਮੁਤਾਬਕ ਦੇਈ ਜਾਣਾ। ਮੰਨ ਲਓ ਮੇਰੇ ਹੁਣ ਸਾਡੇ ਸੱਤ ਟਰਾਂਸਪੋਰਟ ਯੂਨੀਅਨ ਦੇ ਸੱਤ ਪ੍ਰਧਾਨ ਨੇ, ਵਰਕਰ ਯੂਨੀਅਨ ਦੇ ਵੱਖਰੇ ਨੇ, ਮਿੰਨੀ ਬੱਸ ਆਪਰੇਟਰ ਯੂਨੀਅਨ ਦੇ ਵੱਖਰੇ ਨੇ, ਪੰਜਾਬ ਦੇ ਵੱਖਰੇ ਆਏ ਆ। ਤੇ ਜੇ ਇਦਾਂ ਬਣਾਈਏ ਤਾਂ ਨਹੀਂ ਸਾਡਾ ਗੁੱਸਾ ਨਹੀਂ ਕਰਨਾ। ਕੇਂਦਰ ਦੀ ਸਰਕਾਰ ਤੇ, ਪੰਜਾਬ ਦੀ ਸਰਕਾਰ ਤੇ ਪ੍ਰਸ਼ਾਸਨ ਦੇ ਕੰਨ ਖੋਲ੍ਹਣ ਵਾਸਤੇ ਆਏ ਆ, ਯਾਨੀ ਕਿ ਆਪੋ ਵਿੱਚ ਆਪਾਂ ਰੋਸ ਜਤਾਉਣ ਵਾਸਤੇ। ਸਬਜ਼ੀ ਜੋਗੇ ਆਪਾਂ ਚੁੱਪ ਚਪੀਤੇ ਆਣ ਕੇ ਗੇਟ ਤੇ ਇੱਥੇ ਬਹਿ ਜਾਵਾਂਗੇ। ਇੱਕ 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 ਗੱਡੀ ਦਾ ਡੇਢ ਡੇਢ ਮਿੰਟ ਆ ਪਠਾਨਕੋਟ ਨੂੰ। ਤੁਸੀਂ ਵੇਖੋ, ਇਹ ਧੱਕਾ ਉਹ ਮਾਲਕ ਨਾਲ ਨਹੀਂ ਹੋ ਰਿਹਾ, ਕੰਡਕਟਰ ਨੇ ਗੱਡੀ ਠੇਕੇ ਤੇ ਲਈ ਆ। ਇਹਨਾਂ ਕਾ ਮੈਂ ਕਲੀਅਰ ਕੱਟ ਨਹੀਂ ਭਾਵੇਂ ਕੀਤਾ, ਪਿਛਲੀ ਵਾਰ ਮੈਂ ਦੱਸਿਆ ਸੀ, ਇੱਥੇ ਵਰਕਰਾਂ ਦੀਆਂ ਯੂਨੀਅਨਾਂ ਅੱਜ ਤੋਂ ਨਹੀਂ, ਘੱਟ ਤੋਂ ਘੱਟ ਵੀ ਤੀਹ ਬੱਤੀ ਸਾਲ ਪੁਰਾਣੀਆਂ ਨੇ ਵਰਕਰਾਂ ਦੀਆਂ ਯੂਨੀਅਨਾਂ ਤੱਕ ਵੀ ਪਤਾ, ਪਰ ਕਿਸੇ ਦੀ ਕੋਈ ਸਲਾਹ ਨਹੀਂ ਲਈ ਜਾਂਦੀ। ਜਦੋਂ ਜੀ ਕਰਦਾ ਤੀਹ ਚਾਲੀ ਬੰਦੇ ਆਣ ਕੇ ਅਗਲੇ ਬੰਨੇ ਸਾਡੀਆਂ ਬੱਸਾਂ ਤੇ ਬਹਿ ਜਾਣ ਪਾਈਏ। ਇੱਕ ਜਥੇਬੰਦੀ ਦਾ ਆਗੂ ਸੀ ਕਿਸਾਨ ਯੂਨੀਅਨ ਦਾ, ਮੈਨੂੰ ਉਹਦਾ ਫੋਨ ਆਇਆ ਜਦੋਂ ਕਾਲ ਸੀ ਪੂਰੇ ਪੰਜਾਬ ਦੀ। ਉਹ ਕਹਿੰਦਾ, ਪ੍ਰਧਾਨ ਜੀ, ਏਦਾਂ ਕਰੀਏ ਵੀ ਤੁਸੀਂ ਸਾਡਾ ਸਮਰਥਨ ਕਰੋ, ਸਾਰੀਆਂ ਬੱਸਾਂ ਬੰਦ ਕਰੋ। ਮੈਨੂੰ ਤਾਂ ਪਤਾ ਹੀ ਨਹੀਂ ਕੋਈ ਕਿਹੜੇ ਕਿਹੜੇ ਸਿਆਣੇ ਤੁਸੀਂ ਆਗੂ ਸਾਹਿਬਾਨ ਬੈਠੇ ਹੋ, ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲ ਤੋਂ ਯੂਨੀਅਨਾਂ ਦੇ ਕੰਮ ਕਰਨ ਡਏ ਜਥੇਬੰਦੀ।
ਨਹੀਂ ਨਹੀਂ, ਪ੍ਰਧਾਨ ਜੀ ਦੀ ਗੱਲੇ ਪ੍ਰਧਾਨ ਜੀ।
ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਕੀ ਮੁੱਖ ਮੰਗਾਂ ਹੈ ਭਾਈ?
ਅੱਜ ਜਿੰਨੀਆਂ ਟ੍ਰੇਡ ਯੂਨੀਅਨਾਂ ਸੀ, ਜਿੰਨੀਆਂ ਕਿਸਾਨ ਜਥੇਬੰਦੀਆਂ ਸੀ ਅੰਮ੍ਰਿਤਸਰ ਦੀਆਂ, ਟੋਟਲ ਦੀਆਂ ਟੋਟਲ ਇੱਕ ਵੀ ਜਥੇਬੰਦੀ ਨਹੀਂ ਰਹੀ ਜਿਹੜੀ ਬੱਸ ਸਟੈਂਡ ਤੇ ਅੰਮ੍ਰਿਤਸਰ ਜਿਹੜਾ ਪ੍ਰੋਗਰਾਮ ਲਿਖਿਆ ਸੀ ਰੈਲੀ ਕਰਨ ਵਾਸਤੇ, ਸਾਰੀਆਂ ਜਥੇਬੰਦੀਆਂ ਪਹੁੰਚੀਆਂ, ਜਿੱਥੇ ਚਾਰ ਚਾਰ ਹਜ਼ਾਰ ਤੋਂ ਵੱਧ ਇਕੱਠ ਹੋਇਆ। ਉਹਦੇ ਵਿੱਚ ਮਿਨੀ ਬੱਸ ਆਪਰੇਟਰ ਯੂਨੀਅਨ ਤੇ All Private Transport Worker Union AITUC, ਮੇਰੇ ਨਾਲ ਸੁਖਵਿੰਦਰ ਸਿੰਘ ਸਹਿਸਰਾ ਮਿਨੀ ਬੱਸ ਆਪਰੇਟਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ, ਮੇਰੇ ਨਾਲ ਵਰਕਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਕਵਲਜੀਤ ਸਿੰਘ ਨਾਲ ਖੜੇ ਨੇ। ਜਿੰਨਾ ਇੱਥੋਂ ਦਾ ਪ੍ਰਬੰਧ ਸੀ, ਜਥੇਬੰਦੀਆਂ ਨੇ ਜੋ ਸਾਡੀ ਡਿਊਟੀ ਲਾਈ ਸੀ ਉਹ ਭੁਗਤਾਈ ਹੈ। ਜਿਹੜਾ ਅੱਜ ਦਾ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਰੋਸ ਰੈਲੀ ਕੀਤੀ ਹੈ ਇੱਥੇ ਅਸੀਂ ਅੰਮ੍ਰਿਤਸਰ, ਇਹ ਪੂਰੇ ਆਲ ਇੰਡੀਆ ਦੇ ਵਿੱਚ ਹੋ ਰਹੀ ਹੈ, ਇਹ ਨਹੀਂ ਵੀ ਇਕੱਲੇ ਅੰਮ੍ਰਿਤਸਰ ਦੇ ਵਿੱਚ ਹੋਈ ਹੈ। ਅੰਮ੍ਰਿਤਸਰ ਦੇ ਪ੍ਰਸ਼ਾਸਨ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਇਹ ਕੋਈ ਨਾ ਕੋਈ ਸੋਚ ਲੈਣਾ ਚਾਹੀਦਾ ਕਿ ਇਹ ਜਿਹੜੇ ਲੋਕ ਨੇ ਅੱਗੇ ਵਾਲੇ ਨਹੀਂ ਰਹਿ ਗਏ, ਤੁਸੀਂ ਕਮਲੇ ਕੀਤਾ ਇਹਨਾਂ ਨੂੰ ਲੋਕਾਂ ਨੂੰ ਦੱਬ ਦੱਬ ਕੇ। ਜੇ ਕੋਈ ਧੱਕੇਸ਼ਾਹੀ ਕਰੋਗੇ, ਸਾਰੇ ਲੋਕ ਸੜਕਾਂ ਤੇ ਆਉਣਗੇ। ਅੱਜ ਅੱਜ ਤੋਂ ਬਾਅਦ ਜਿਹੜਾ ਫੈਸਲਾ ਹੋਊਗਾ ਉਹ ਸਾਰੀਆਂ ਜਥੇਬੰਦੀਆਂ ਰਲ ਕੇ ਫੈਸਲਾ ਹੋਵੇਗਾ, ਜਿਹੜਾ ਫੈਸਲਾ ਆਵੇਗਾ ਉਹਦੇ ਨਾਲ ਹੋਵਾਂਗੇ। ਅੱਜ ਬਹੁਤ ਸਾਡੇ ਬੱਸ ਅੱਡੇ ਦੇ ਆਪਰੇਟਰਾਂ ਦੇ ਵਰਕਰਾਂ ਨੇ ਬੜੀ ਮਾਣ ਵਾਲੀ ਗੱਲ ਹੈ, ਜਿਨ੍ਹਾਂ ਲੋਕਾਂ ਨੇ ਸਾਨੂੰ ਸਹਿਯੋਗ ਕੀਤਾ, ਐਡਾ ਵੱਡਾ ਇਕੱਠ ਕੀਤਾ। ਜਿਹੜੀਆਂ ਕੇਂਦਰ ਦੀਆਂ ਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਮਾੜੀਆਂ ਨੇ, ਮਾਰੂ ਨੀਤੀਆਂ ਨੇ, ਉਹਦੇ ਖਿਲਾਫ ਅਸੀਂ ਰੋਸ ਰੈਲੀ ਕੀਤੀ।